ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਲਾਡਲੀਆਂ ਫੌਜਾਂ ਗਈਆਂ, ਇਹ ਬੀਬੀ ਚੌਂਕੀ ਲਾ ਰਹੀ ਤੇ ਦੁਨੀਆ ਵੀ ਵੇਖੋ ਕਿੱਦਾਂ ਬੈਠੀ, ਬੀਬੀਆਂ ਸਾਰੀਆਂ ਬੈਠੀਆਂ ਦੇਹ ਧਾਰੀ ਗੁਰੂਆਂ ਕੋਲ ਜਾਣ ਦਾ। ਤੁਸੀਂ ਵੇਖ ਲਓ ਵੀ ਕੀ ਹਾਲ ਹੋ ਰਿਹਾ ਅੱਜ ਕੱਲ੍ਹ ਦੁਨੀਆ ਦੇ ਵਿੱਚ।
ਦੇਖਿਓ, ਦੇਖੋ ਬਾਬਾ।
ਹੁਣ ਤੁਸੀਂ ਵੇਖੋ ਇਹ ਵੀਡੀਓ ਸਾਰੀ, ਤੁਹਾਨੂੰ ਲੱਗ ਜਾਏਗਾ ਪਤਾ ਵੀ ਇਹ ਕੀ ਕਰ ਰਹੀ ਬੀਬੀ ਇੱਥੇ।
ਬਾਈ ਉੱਠੋ ਜੀ।
ਇਹਦੇ ਵਾਹਿਗੁਰੂ ਭਲਾ ਕਰੇ। ਜੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੋਂ ਨਹੀਂ ਕੁਝ ਮਿਲਿਆ ਤੇ ਮਿਲਣਾ ਤੁਹਾਨੂੰ ਇਹਨਾਂ ਦੇਹਧਾਰੀਆਂ ਗੁਰੂਆਂ ਤੋਂ ਵੀ ਨਹੀਂ ਕੁਝ ਹੈਗਾ।
ਜੋੜੇ ਲਾ ਦੇ, ਇੱਥੇ ਪਹਿਰਾ ਦਿਓ,
ਸਮਝੋ, ਬੜੀ ਸੋਚਣ ਵਾਲੀ ਗੱਲ ਆ ਮਹਾਰਾਜ ਆਪਣੇ ਵਾਸਤੇ। ਆਹ ਸਾਰੇ ਵੇਖੋ ਕੀ ਹੋ ਗਿਆ ਆਪਣੇ ਪੰਜਾਬ ਨੂੰ।
ਇੱਥੇ ਖੜੋ ਬਾਬੇ ਇੱਥੇ।
ਸਾਰੇ ਆਪਾਂ ਇਹਨਾਂ ਦੇ ਲੜ ਲੱਗੀ ਜਾਂਦੇ ਆ। ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਚਾਰੇ ਪੁੱਤ ਵਾਰਤੇ ਸਾਰਾ ਸਰਬੰਸ ਕੁਰਬਾਨ ਕਰਤਾ। ਮੁੜ ਆਓ, ਚੰਗੇ ਰਹੋਗੇ। ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਕਰੇ, ਸਾਰੇ ਮੁੜ ਆਓ ਪਿੱਛੇ। ਆਹ ਸੁਣੋ ਸਾਰੀ ਵੀਡੀਓ, ਕੀ ਰੌਲਾ ਪਿਆ ਤੁਹਾਨੂੰ ਸਾਰਾ ਲੱਗ ਜਾਏਗਾ ਪਤਾ ਬੀਬੀ ਕੀ ਕਰਦੀ ਕੀ ਨਹੀਂ।
ਬਾਬਾ, ਸਾਰੀਆਂ ਗੱਲਾਂ ਛੱਡ, ਐਵੇਂ ਆਪਣੇ
ਹੁਣ ਤੁਸੀਂ ਵੇਖੋ ਸਾਰੀ ਵੀਡੀਓ।
ਚ ਕੀ ਕਸਰ ਹੋ ਗਈ?
ਵੱਲੋਂ ਕਹਿੰਦੇ ਹੋ ਤਾਂ ਸੰਗਤ ਨੂੰ।
ਆ ਮੇਰਾ ਮਿੱਤਰ ਹੈ, ਮੇਰੇ ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ।
ਇੱਕ ਮਿੰਟ, ਆਪਣੇ ਵੱਲੋਂ ਸੰਗਤ ਨੂੰ ਕਹਿੰਦੇ ਹੋ, ਆਪਣੇ ਵੱਲੋਂ ਗੱਲ।
ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ
ਹੂੰ
ਜਦੋਂ ਅਸੀਂ ਇੱਥੇ
ਫਲਾਨਾ, ਨਾਂ ਲੈਣਾ ਹੁੰਦਾ ਨਾ,
ਜੀ।
ਬੈਠਦੇ ਉਹਨਾਂ ਨੂੰ ਯਾਦ ਕਰ।
ਮੇਰੇ ਚ ਇਹ ਆ ਗਿਆ, ਇਹ ਨਾਂ ਲੈਣ ਵੀ ਮੇਰੇ ਚ ਫਲਾਨਾ ਆਉਂਦਾ ਸੀ।
ਨਹੀਂ ਭੈਣੇ, ਅ ਸਾਨੂੰ ਯਾਦ ਕਰਦੇ ਮੈਨੂੰ ਪੱਚੀ ਸਾਲ ਹੋ ਗਏ।
ਦੇਖੋ ਜੀ,
ਮੇਰੀ ਬੇਨਤੀ ਸੁਣ, ਆ ਇਸ ਗੱਲ ਤੇ ਕਾਹ ਤੋਂ ਆਪਾਂ ਅੜੇ ਪਏ ਆ?
ਹੂੰ
ਵੀ ਵੇਖੋ, ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਨੀ ਸੰਗਤ ਨੂੰ ਸੁਣਨੀ ਆ।
ਹਾਂ ਹਾਂ ਅਸੀਂ
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ।
ਹਾਂ ਹਾਂ ਹੂੰ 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 ਬੰਦ ਕਰ ਲੋ ਰੰਗਾ।
ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ। ਦੇਖੋ, ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐਂ ਲਾ ਲਓ ਵੀ ਇੱਥੇ ਸੰਗਤ ਦੇ ਭਲੇ।
ਕੀ ਦੇਖ ਰਿਹਾ, ਕੀ ਦੇਖ ਰਿਹਾ?
ਤੇ ਚਲੋ ਹੁਣ ਬੈਠੋ ਤੁਸੀਂ, ਹੁਣ ਹੁਣ ਬੈਠੋ।
ਨਹੀਂ, ਸੰਗਤ ਦੇ ਭਲੇ ਤਾਂ ਤੁਸੀਂ ਬੈਠੋ, ਆਪਾਂ
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ
ਅਸੀਂ ਉਹਨਾਂ ਨਾਲ ਹੀ ਗੱਲ ਕਰ ਲਾਂਗੇ,
ਬਾਬਾ ਆਉਂਦਾ, ਮਾਤਾ ਆਉਂਦੀ ਆ।
ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਹਾਂ, ਸਾਡੇ ਇੱਕ ਬੰਦੇ ਸਾਡੇ
ਜੋ ਆਊਗਾ ਉਹਨਾਂ ਨਾਲ ਅਸੀਂ ਗੱਲ ਕਰ ਲਾਂਗੇ।
ਜਿਹੜਾ ਤੈਨੂੰ ਸਮਾਨ ਚਾਹੀਦਾ ਹੈ, ਦਸ ਹਜ਼ਾਰ ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ।
ਇੱਕ ਬੰਦੇ ਦੀ ਪੁੱਛ ਕੱਢ ਦਿਓ।
ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਆ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣੇ।
ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦੋ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ, ਨਾ ਕਿਸੇ ਨੂੰ ਕੁਛ ਮੰਗਾਈਏ।
ਚਲੋ ਜਿਹੜਾ ਕੁਝ ਬਣੇ ਮੰਨ ਜਾਓ ਤੁਸੀਂ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ ਦੇ ਉੱਤੇ।
ਵੈਸੇ ਹੀ ਬਹਿ ਜਾਓ ਗੱਦੀ ਤੇ। ਨਹੀਂ,
ਆ ਜਾਓ, ਆਪਾਂ ਸੁੱਖੀ,
ਦੇਖੋ
ਨਹੀਂ ਜੀ, ਸੁੱਖ
ਆ ਜਾਓ ਸੁੱਖੀ,
ਦੇਖੋ ਦੋ ਮਿੰਟ,
ਨਹੀਂ, ਸੁੱਖ ਦੀ
ਆ ਜਾਓ,
ਦੇਖੋ
ਫਿਰ
ਗੱਲ ਨਹੀਂ ਬੀਬੀ,
ਜੀ,
ਫਿਰ ਕਿਉਂ ਮੁੱਖ ਘਮਾਉਂਦੇ ਹੋ?
ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ।
ਆ ਜਾਓ।
ਸੁੱਖ ਦਾ ਅਸੀਂ ਵੀ ਚਲੋ ਸੁੱਖ ਤਾਂ ਸਾਰੇ ਸੁੱਖਦੇ ਨੇ।
ਨਹੀਂ ਨਹੀਂ ਜੀ, ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਆ।
ਕਿਵੇਂ ਲਹਿਰ ਲਿਆਓ ਦੁਬਾਰੇ?
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਜਾਂ ਤਾਂ ਬੀਬਾ ਗੱਲ, ਬੀਬਾ
ਇੱਕ ਮਿੰਟ ਗੱਲ ਸੁਣੋ ਬੀਬਾ,
ਬਾਬਾ ਜੀ, ਹੁਣ ਤੁਸੀਂ ਸਾਥੋਂ
ਇੱਧਰ ਬਾਈ ਜੀ, ਬਾਈ ਜੀ, ਬਾਈ ਜੀ ਗੱਲ ਸੁਣੋ ਇੱਧਰ।
ਇਹਨਾਂ ਨੂੰ ਕਹੋ ਵੀ ਇਹ ਸਭ ਕੀ ਇਹ ਸੱਚ ਹੈ ਕਿ ਝੂਠ, ਬੁਲਾਓ ਫਿਰ ਅਸੀਂ ਜਾਂਦੇ ਹਾਂ।
ਬਾਈ ਜੀ ਇੱਧਰ ਗੱਲ ਸੁਣੋ, ਬੀਬਾ ਮੇਰੀ ਗੱਲ ਸੁਣੋ।
ਬਾਬਾ, ਹੁਣ ਤਾਂ ਸਾਨੂੰ ਗਲਤੀ ਦਾ ਬਾਬੇ ਨੇ ਕੀ
ਜਾਂ ਤਾਂ ਤੁਸੀਂ ਕਹੋ ਵੀ
ਦਸ
ਨਹੀਂ,
ਗੱਲਬਾਤ ਜਾਂ ਤਾਂ
ਅਸੀਂ ਕਹਿੰਦੇ ਆ,
ਇਹਨਾਂ ਨੂੰ ਕਹਾਓ।
ਸਿੱਧਾ ਉਹ ਵੀ
ਦਸ
ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਤੁੱਕਾ ਦਿਖਾ ਦੂੰ ਆਪ ਹੀ ਕੋਈ ਸਾਨੂੰ।
ਨਹੀਂ ਨਹੀਂ, ਆਪ ਕਵੇ ਬੀਬੀ ਵੀ ਮੈਂ ਇਹ
ਆਉਂਦਾ ਉਹ ਕਹਿੰਦਾ।
ਪਖੰਡ ਕਰ
ਲੋਕਾਂ ਨੂੰ ਗੁੰਮਰਾਹ, ਕੋਈ ਮੈਨੂੰ ਆਵਾਜ਼ ਨਹੀਂ ਪਿੱਛੋਂ।
ਦੇਖੋ ਜੀ, ਕੋਈ ਪਖੰਡ ਨਹੀਂ ਹੈਗਾ,
ਇੱਕ ਮਿੰਟ
ਫਿਰ ਸਾਬਤ ਕਰੋ ਨਾ,
ਨਹੀਂ, ਉਹ ਤਾਂ ਅਸੀਂ ਕਹਿ
ਕੋਈ ਪਖੰਡ
ਤੁਸੀਂ ਬੈਠੋ,
ਰਹੇ ਜੀ, ਉਹ
ਨਹੀਂ ਹੈਗਾ।
ਬੈਠੋ।
ਤਾਂ ਕਹਿ ਰਹੇ
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ
ਸਾਬਤ ਕਰ,
ਉਹ ਤਾਂ ਕਹਿ ਰਹੇ ਨੇ ਵੀ ਸਾਨੂੰ।
ਤੈਨੂੰ ਕਹਿ ਰਿਹਾ ਉਹਦਾ ਘਰ ਵਾਲਾ।
ਦੇਖੋ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ
ਸਾਬਤ ਕਰੋ ਭੈਣੇ,
ਫਿਰ ਪਤਾ ਨਹੀਂ
ਬਾਬਾ ਜੀ, ਦੇਖੋ ਕੋਈ
ਨਹੀਂ, ਬੀਬੀ
ਬੀਬੀ ਸੰਗਤ ਨੂੰ
ਪਖੰਡ ਨਹੀਂ।
ਸਾਬਤ
ਗੁੰਮਰਾਹ ਕਰ
ਇੱਕ ਮਿੰਟ ਗੱਲ
ਕਰੋ।
ਦੇਖੋ,
ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ
ਇੱਕ ਮਿੰਟ ਗੱਲ ਸੁਣਿਓ।
ਪਰਮਾਤਮਾ ਕਰਦਾ।
ਕਰਦਾ ਨਾ, ਅਸੀਂ ਵੀ ਮੰਨਦੇ ਆ
ਫਿਰ ਸਿਰ ਕਿਉਂ ਮੋਨੇ ਹੋ?
ਹਾਂਜੀ ਹਾਂਜੀ
ਪ੍ਰਮਾਤਮਾ ਕਿਸੇ ਵੀ ਰੂਪ 'ਚ ਸੰਗਤ ਦਾ ਭਲਾ ਕਰਦਾ।
ਹਾਂ, ਉਹੀ ਤਾਂ ਗੱਲ ਆ।
ਹਾਂਜੀ ਹਾਂਜੀ।
ਆਪਾਂ ਠੇਕਾ ਲਿਆ, ਆਪਾਂ ਵਿੱਚ ਕਿਉਂ ਬਹਿੰਦੇ ਆ, ਉਹਦਾ ਸਾਨੂੰ ਦੱਸੋ।
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਦਾਂਗੇ ਇੱਥੇ ਵੀ ਆਓ ਨਾ ਤੁਸੀਂ।
ਨਹੀਂ ਤੁਸੀਂ ਭੈਣੇ, ਅਸੀਂ
ਨਹੀਂ, ਆਏ ਨਹੀਂ।
ਅਸੀਂ ਕਿਸੇ ਨੂੰ ਜਾਣਦੇ ਨਹੀਂ,
ਤੁਸੀਂ ਜਿਵੇਂ ਕਹੋਗੇ ਆਪਾਂ ਤਾਂ ਉਵੇਂ ਕਰ
ਸਾਡੇ
ਉਹ ਤਾਂ
ਜਿਵੇਂ ਤੁਸੀਂ ਕਹੋਗੇ।
ਲਾਂਗੇ ਜੀ। ਦੇਖੋ,
ਸੰਗਤ ਨੂੰ ਤਾਂ
ਦੇਖੋ,
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲਾਂ ਹੀ ਡਰ ਲੱਗਦਾ।
ਰੋਕਣਾ ਹੀ ਹੈ, ਅਸੀਂ ਪਖੰਡ ਤੋਂ ਰੋਕਣਾ ਹੈ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਬੀਬਾ ਇੱਕ ਦੇਖੋ ਬੀਬਾ, ਲਾਸਟ ਇੱਕ ਗੱਲ ਆ ਸਾਡੀ, ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ।
ਇੱਕ ਮਿੰਟ ਜੀ, ਇੱਕ
ਤੁਹਾਡੇ ਨਾਲ ਕਿਉਂ ਮੱਥਾ
ਸਾਡੇ ਚ ਬਾਬਾ ਕੀ ਆਉਂਦਾ?
ਸਾਨੂੰ ਦੇਖੋ ਜੀ, ਸਾਡੇ 'ਚ
ਮਾਰਿਆ? ਜੇ ਤੁਹਾ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ ਸਾਡੇ 'ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ 'ਚ ਬਾਬਾ ਆਉਂਦਾ ਜਾਂ ਮੇਰੇ 'ਚ ਕੋਈ ਮਾਤਾ ਆਉਂਦੀ ਹੈ।
ਹਾਂਜੀ ਜੀ,
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਇੱਥੇ ਬੈਠੇ।
ਕਿਵੇਂ ਕਰਦੇ ਹੋ?
ਬੀਬੀ
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਅਸੀਂ ਗੱਲ ਘਬਰਾਉਣਾ ਜੀ, ਇੱਕੋ ਹੀ ਗੱਲ ਤੇ ਰਹੋ।
ਭੈਣੇ ਭੈਣੇ ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਹੈ ਕੋਈ?
ਅਸੀਂ
ਮੇਨ ਮੇਨ ਜਗ੍ਹਾ ਬਣੀ ਹੈ ਕੋਈ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ ਹੋਈ ਨਹੀਂ।
ਨਹੀਂ ਨਹੀਂ ਯਾਰ, ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਤੁਹਾਡੀ ਸੰਸਥਾ
ਨਹੀਂ ਨਹੀਂ
ਗੁੱਗਾ ਮਾੜੀ ਬਣੀ ਹੋਈ ਹੈ ਜੀ,
ਦੀ।
ਨਹੀਂ,
ਗੁੱਗਾ ਮਾੜੀ ਰਾਜਸਥਾਨ ਚ ਹੈ ਜੀ।
ਅੱਛਾ, ਗੁੱਗਾ ਮਾੜੀ, ਉੱਥੇ ਲੋਕ ਜਾਣ ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਰਾਜ ਹਾਂਜੀ ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਵਾੜੀ ਬੈਠੇ ਹੋ, ਪੀਰ ਦੇ ਨਾਂ ਤੇ ਪਖੰਡ ਆ ਨਾ, ਗੁੰਮਰਾਹ ਨਾ।
ਦੇਖੋ ਜੀ, ਜੇ ਤੁਸੀਂ ਨਹੀਂ ਦੇਖੋ ਦੇਖੋ ਸਾਡੇ ਬਜ਼ੁਰਗ ਸੇਵਾ ਕਰਦੇ ਸੀ, ਪਹਿਲਾਂ ਕਰਦੇ ਸੀ,
ਨਹੀਂ, ਬਜ਼ੁਰਗਾਂ ਦੀ
ਨਹੀਂ ਨਹੀਂ, ਗੁੱਗਾ
ਦੇਖੋ
ਉਹ ਤਾਂ ਹੈ ਹੀ ਨਹੀਂ।
ਗੁੱਗਾ ਪੀਰ ਤਾਂ ਬਹੁਤ ਦੂਰ ਆ।
ਬਜ਼ੁਰਗ ਕਰਦੇ
ਇਹ
ਗੁੱਗੇ
ਸੀ ਸਾਡੇ।
ਬਾਬੇ ਮਲੇਰਕੋਟਲੇ ਵਾਲੇ ਨੂੰ ਮੰਨਦੇ, ਸਿੱਧਾ ਉੱਥੇ
ਦਾ ਤੁਹਾਡਾ ਇਤਿਹਾਸ ਸੁਣਿਆ?
ਇਹਨੂੰ ਕਹ
ਭੇਜਣ।
ਨਹੀਂ ਨਹੀਂ, ਦੇਖੋ, ਸਾਨੂੰ ਕੁਛ ਨਹੀਂ ਪਤਾ,
ਮੰਨ ਯਾਰ, ਅਸੀਂ ਜਾਣਾ ਹੈ, ਕੰਮ ਕਰ ਸਾਡੇ
ਨਹੀਂ ਨਹੀਂ
ਸਾਡੀ ਸੇਵਾ।
ਬਹੁਤ ਆ।
ਬਾਬਾ ਜੀ, ਬਾਬਾ ਜੀ, ਬਾਈ ਜੀ, ਇੱਕ ਬਾਈ
ਨਹੀਂ ਨਹੀਂ, ਅਸੀਂ ਨਹੀਂ।
ਇੱਕ ਮਿੰਟ,
ਗੁੱਗਾ ਗੁੱਗਾ ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਆ, ਮੰਨ ਲਓ ਅਸੀਂ ਕਹਿੰਦੇ ਆ, ਤੁਸੀਂ ਸਾਨੂੰ ਦਸਾਂ ਪਾਸ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ, ਅਸੀਂ ਜਵਾਬ ਦਿਓ।
ਉਹ ਤਾਂ ਦੂਰ ਆ।
ਤੁਸੀਂ ਗੁੱਗੇ ਨੂੰ ਮੰਨਦੇ ਨਾ? ਗੁੱਗਾ ਕਿਹਦਾ ਮੁੰਡਾ ਸੀ?
ਅਸੀਂ ਸਾ- ਅਸੀਂ ਸਾਰਿਆਂ ਨੂੰ ਮੰਨਦੇ ਜੀ।
ਗੁੱਗੇ ਦੇ ਪਿਤਾ ਦਾ ਕੀ ਨਾਂ ਸੀ?
ਦੇਖੋ, ਸਾ- ਉਹੀ ਫੇਰ ਗੱਲ ਆ ਗਈ ਜੀ, ਅਸੀਂ ਤਾਂ ਉਹਨਾਂ ਦੀ ਸੇਵਾ ਕਰਦੇ ਹਾਂ, ਅਸੀਂ ਨਹੀਂ
ਲੈ ਦੱਸੋ।
ਤੇ ਫਿਰ ਨੌਲੇਜ ਤਾਂ ਹੋਣੀ ਚਾਹੀਦੀ ਹੈ ਜਿਹਦੀ ਸੇਵਾ ਕਰਦਾ।
ਕਹਿੰਦੇ, ਅਸੀਂ ਨਹੀਂ ਕਹਿੰਦੇ
ਸੇਵਾ ਤਾਂ ਜਾਣਦੇ
ਲੋਕਾਂ ਨੂੰ ਗੁੰਮਰਾਹ ਕਰਕੇ ਸੇਵਾ ਕਰਨੀ ਬੀਬੀ ਕਾਨੂੰਨੀ ਜੁਰਮ ਹੈ।
ਵੀ ਸਾਡੇ ਤੇ। ਨਹੀਂ ਦੇਖੋ ਤੁਸੀਂ,
ਗੁੱਗਾ ਕੌਣ ਸੀ?
ਚਲੋ ਇੱਕ ਮਿੰਟ ਜੀ, ਇੱਕ ਮਿੰਟ,
ਤੁਸੀਂ ਵੀਰੇ ਹੁਣ ਮੈਨੂੰ ਐਂ ਦੱਸ ਦਿਓ ਭਰਾ
ਨਹੀਂ
ਗੁੱਗਾ
ਸਾਰੀਆਂ ਗੱਲਾਂ ਛੱਡ,
ਜੀ,
ਕੌਣ ਸੀ? ਗੁੱਗੇ
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਦੋ।
ਨਹੀਂ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ,
ਭੈਣ ਮੇਰੀ ਮੰਨੋ, ਆਪਾਂ ਨਾ
ਇਦੋਂ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ ਆ।
ਇਦੋਂ ਪਹਿਲਾਂ ਕੀ ਚੱਲ ਰਿਹਾ ਵੀਰੇ?
ਬਾਬਾ ਜੀ ਸਾਡੀ ਆਪਦੀ
ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਜਾ।
ਮਸਾਣੀ ਸੀ, ਚੀਲ ਸੀ, ਮੋਹਣੀ ਸੀ,
ਪਹਿਲੇ ਦੱਸੀ, ਇਦੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾ ਰਹੇ ਸੀ
ਨਹੀਂ,
ਮੋਹਣੀ ਦੀ ਮਾਤਾ ਦੀ ਰਹਿ।
ਪੂਰੇ ਦਿਨ ਸੀ? ਨਹੀਂ, ਉਹ ਕਿਹੜਾ ਕੀ ਚੱਲ ਰਿਹਾ ਸੀ, ਕਿਹੜੀ ਹਵਾ ਸੀ, ਦੱਸੋ
ਕੋਈ ਸਾਡੇ ਤੇ ਸਾ- ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ, ਕੋਈ ਮੋਹਣੀ ਨਹੀਂ ਸੀ, ਸਾਨ
ਜੀ।
ਪਖੰਡ ਸੀ, ਫਿਰ ਕੀ ਸੀਗਾ?
ਕੋਈ ਪਖੰਡ ਨਹੀਂ ਸੀ, ਸਾਨੂੰ ਕੁਛ ਨਹੀਂ ਪਤਾ
ਸਾਬਤ ਕਰੋ।
ਇਹ ਤਾਂ ਸਾਡੇ ਆਪਦੀ
ਜੀ।
ਐ ਨਾ ਕਰੋ,
ਉਹ
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਓਗੇ।
ਦੇਖੋ ਮੇਰੀ ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ ਘਰੋਂ ਨਹੀਂ ਜਾਣਾ, ਮੈਂ ਇੱਥੇ ਧਰਨਾ ਲਾਉਂਗਾ।
ਭਾਵੇਂ ਸ਼ਾਮ ਤੱਕ ਬੈਠਾ ਰਹੋ, ਭਾਈ ਰੱਖੋ ਸਾਨੂੰ।
ਸੁਣ ਲੈ ਮੇਰੀ ਗੱਲ।
ਨਹੀਂ, ਅਸੀਂ ਪੁਲਿਸ ਬੁਲਾਉਂਦੇ ਹਾਂ, ਅਸੀਂ ਪਰਚਾ ਪਖੰਡ
ਨਹੀਂ, ਗੱਲ ਸੁਣੋ, ਜਿੰਨਾ ਚਿਰ ਮੰਨਦੀ
ਚਲੋ ਬਾਬਾ ਜੀ, ਚਲੋ ਆ ਜਾਓ ਜੀ, ਪੁਲਿਸ ਨੂੰ ਬੁਲਾਓ।
ਮੈਂ ਬੁਲਾਉਣਾ
ਇੱਕ ਮਿੰਟ ਗੱਲ ਸੁਣ।
ਜਾਂ ਸਾਬਤ ਕਰੋ, ਨਹੀਂ ਇਹਨੂੰ ਸਾਬਤ ਕਰੋ,
ਮੁਲਾਜ਼ਮਾਂ ਨੂੰ ਬੁਲਾਉਣਾ ਮੈਂ।
ਬਾਬਾ ਹੁਣ ਗਲਤੀ ਮੇਰੀ ਬਾਬਾ ਇੱਕ
ਜਾਂ ਸਾਬਤ ਕਰੋ ਜਾਂ ਪਖੰਡ ਕਹੋ ਵੀ ਪਖੰਡ ਹੈ।
ਨਹੀਂ,
ਬਾਬਾ ਮੇਰੀ ਗੱਲ ਸੁਣ।
ਜਿਹੜੇ ਆ ਗਏ ਹੋ ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ।
ਪਖੰਡ ਮੇਰੇ 'ਚ ਕੋਈ ਨਹੀਂ ਆਉਂਦਾ।
ਬਸ ਠੀਕ ਹੈ ਜੀ।
ਬਸ ਠੀਕ ਹੈ, ਠੀਕ,
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ,
ਜਿਹਨੂੰ ਮਰਜ਼ੀ ਮੰਨਦੇ ਹੋ।
ਬਸ ਠੀਕ, ਠੀਕ।
ਸਾਡੇ ਵੱਲੋਂ ਕੱਟੇ ਪੂਜੀ ਜਾਓ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਬੋਲੋ ਬਾਬਾ ਜੀ।
ਬਾਬਾ ਜੀ, ਦਸ
ਵਾਹਿਗੁਰੂ ਜੀ।
ਇੱਕ ਬੇਨਤੀ ਸੁਣ ਲਓ ਜੀ।
ਪਾਤਸ਼ਾਹੀਆਂ ਨੇ ਅੰਦਰ ਫੋਟੋਆਂ ਲਾਈਆਂ ਨੇ ਅੰਦਰ।
ਉਹ ਲਾ ਲੈਣੇ ਜੀ, ਇਹ ਤੋਂ ਲਵਾਉਣੇ
ਉਹ ਕਹਿੰਦਾ ਪਹਿਲਾਂ ਕਾਗਜ਼ ਉਹ ਤਾਂ ਲਿਆ ਉਹ ਤੋਂ।
ਹਾਂਜੀ।
ਆ ਲਾਓ ਬੀਬੀ।
ਉਹ ਬਾਬਾ ਜੀ, ਉਹ ਤਾਂ ਸਾਡੇ ਗੁਰੂ ਨੇ ਜੀ।
ਨਹੀਂ ਨਹੀਂ ਨਹੀਂ, ਉੱਥੇ ਗੁਰੂ ਮਾਤਾ।
ਨਹੀਂ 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 ਵੀਰੇ,
ਇਹ ਵੀਡੀਓ ਇੰਟਰਨੈਟ ਤੇ ਚੜ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼।
ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਣੇ ਨੇ ਸਾਡੇ ਘਰੇ ਲੜਾਈ ਪਵਾਤੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਣੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਣੇ ਹੋ। ਇਹ ਜਿਹੜਾ ਸਭ ਪਖੰਡਵਾਦ ਹੈ। ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਦੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਿਤ ਸ਼ਬਦ ਨੇ ਸਾਡੇ ਉਹਨਾਂ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ ਪੰਜਾਹ ਹਜ਼ਾਰ ਲੈ ਗਿਆ, ਕੋਈ ਲੱਖ ਲੈ ਗਿਆ, ਕੋਈ ਵੀਹ ਲੈ ਗਿਆ, ਕੋਈ ਦਸ ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਪੜ੍ਹ ਲਾਂਗੇ, ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਉਹ ਤੇ ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਐ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ ਪੁੱਤ ਵੀ ਤੂੰ ਵੀ ਆਈ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ ਆਏ ਵੀ ਜਿਵੇਂ ਇਹਦੇ ਚ ਕੋਈ ਪੀਰ ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ।
ਬਾਬਾ ਜੀ ਮਾੜੇ ਸਾਈਡ ਤੇ ਹੋਇਓ, ਉਹ ਕੀ ਬਣਿਆ ਆ ਨਾਲ ਬਾਥਰੂਮ ਬਣਿਆ, ਇਹ ਵੀ ਬੇਅਦਬੀ ਆ।
ਜਦੋਂ ਅਸੀਂ ਆਏ ਆ, ਟੇਢੀ ਅੱਖ ਨਾਲ ਵੇਖਿਆ ਇਹਨੇ ਉਦੋਂ ਵੀ ਸੀ ਵੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ। ਇੱਕ ਮਿੰਟ, ਇੱਕ ਮਿੰਟ। ਜੋ ਇਹ ਸਿਰ ਸਿਰ ਮਾਰਦੀ ਹੈ,
ਨਹੀਂ ਨਹੀਂ, ਉਹ ਤਾਂ ਸਿਰ ਤਾਂ ਮਾਰੇ ਨਹੀਂ।
ਚੱਲ ਬੀਬੀ, ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ, ਫੇਰ ਮੈਂ ਕਰਦਾ।
ਸਾਰੇ ਚੁੱਪ ਕਰ ਜਾਓ, ਸਾਰਿਆਂ ਨੂੰ ਬੇਨਤੀ ਹੁਣ। ਪਹਿਲੇ ਬਾਈ ਜੀ ਤੁਸੀਂ ਪਿੱਛੇ ਕਰੋ, ਪਿੱਛੇ ਹੋ ਵੀਰੇ, ਪਿੱਛੇ ਹੋ।
ਬਸ
ਤੁਸੀਂ ਪਿੱਛੇ ਹੋ ਜਾਓ।
ਸੰਗ- ਸੰਗਤ ਨੂੰ ਬੇਨਤੀ ਆ ਵੀ ਅੱਜ ਤਾਂ ਇੱਥੇ ਗੱਦੀ ਨਹੀਂ ਚੱਲੂਗੀ, ਠੀਕ ਹੈ?
ਇਹ ਪਖੰਡ ਸੀ।
ਦੇਖੋ ਜੀ, ਸਾਡਾ ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਦੇਵੀ ਨਹੀਂ।
ਸੁਣ ਲਓ ਭੈਣੋ,
ਅੰ ਸੁਣ ਲਓ ਭਾਈ, ਅੰਦਰ ਅਸੀਂ ਤੁਹਾਨੂੰ ਕੋਈ ਡਰਾਇਆ ਧਮਕਾਇਆ, ਕੋਈ ਮਾਰਿਆ, ਮੰਦਾ ਕੋਈ ਬੋਲ ਬੋਲਿਆ ਨਹੀਂ ਜੀ।
ਨਹੀਂ ਨਹੀਂ ਨਹੀਂ।
ਜੇਕਰ ਤੁਹਾਡੇ ਹੁਣ ਵੀ ਸੰਗਤ ਬੈਠੀ ਹੈ ਜੋ ਆਸ ਲੈ ਕੇ ਆਈ ਹੈ, ਜੇਕਰ ਤੁਹਾਡੇ 'ਚ ਕੋਈ ਕਰਾਮਾਤ ਹੈ ਹੁਣ ਵੀ ਦਿਖਾ ਦਿਓ।
ਦੇਖੋ, ਸੰਗਤ ਨੂੰ ਇਹ ਵੀ ਪੁੱਛੋ ਜੀ, ਦੇਖੋ ਜੀ, ਸੰਗਤ ਨੂੰ ਇਹ ਵੀ
ਯਾਰ
ਜੇ
ਪੁੱਛ ਲਓ।
ਵੀਰ, ਹੋਰ ਸਵਾਲ ਦਾ ਜਵਾਬ ਨਹੀਂ, ਜੋ ਅਸੀਂ ਪੁੱਛਦੇ ਜਵਾਬ ਉਸ ਚੀਜ਼ ਦਾ ਹੀ।
ਤੁਹਾਡੇ 'ਚ ਕੋਈ ਦੇਵੀ ਦੇਵ ਨਹੀਂ, ਜੇਕਰ ਤੁਹਾਡੇ 'ਚ ਕੋਈ ਦੇਵੀ ਦੇਵਤਾ ਆਉਂਦਾ ਤਾਂ ਹੁਣ ਵੀ ਹੋ ਸਕਦਾ ਬੀਬੀਆਂ ਨੂੰ ਇਹੋ ਵੀ ਤੁਹਾਨੂੰ ਘੂਰਿਆ ਹੋਵੇ।
ਸੰਗਤ ਸੰਗਤ ਇੰਨੀ ਆਉਂਦੀ ਆ, ਸੰਗਤ ਨੂੰ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਮਤਲਬ ਕਿ ਇੱਥੇ ਆ ਲੈ ਕੇ ਆਓ, ਇੱਥੇ ਆ ਲੈ ਕੇ ਆਓ, ਕਿਸੇ ਤੋਂ।
ਤੁਹਾਡੇ 'ਚ ਆਉਂਦਾ ਜਾਂ ਨਹੀਂ ਆਉਂਦਾ ਜੀ? ਨਹੀਂ ਨਹੀਂ, ਤੁਸੀਂ ਚੁੱਪ ਰਹੋ ਜੀ।
ਅਸੀਂ ਤਾਂ ਦੱਸ ਹੀ ਦਿੱਤਾ ਜੀ, ਦੱਸ ਹੀ ਦਿੱਤਾ ਤੁਹਾਨੂੰ, ਉਹ ਤਾਂ ਦੱਸ ਹੀ ਦਿੱਤਾ
ਤੂੰ ਨਾ ਵਿੱਚ ਬੋਲ ਵੀਰੇ। ਹਾਂਜੀ, ਫਿਰ ਤੁਸੀਂ ਸੰਗਤ ਨੂੰ ਦੱਸੋ ਵੀ ਮੈਂ ਪਖੰਡ ਕਰਦੀ ਸੀ ਅੱਗੇ ਤੋਂ।
ਸੰਗਤ ਨੂੰ ਦੱਸੋ ਬੀਬੀ, ਬੀਬੀ ਬੋਲੋ ਇੱਧਰ, ਉਹ ਭੈਣੇ ਟਾਈਮ ਨਾ ਖਰਾਬ ਕਰੋ।
ਹਾਂ, ਸੰਗਤ ਨੂੰ ਦੱਸੋ
ਦੇਖੋ ਜੀ, ਅਸੀਂ ਕੋਈ ਸਾਡੇ ਚ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੁਛ ਨਹੀਂ ਹੈਗਾ ਜੇ ਅਸੀਂ ਕਹੀਏ।
ਅੱਗੇ ਤੋਂ ਚੌਂਕੀ ਲਾਉਂਗੇ ਤੁਸੀਂ?
ਅਸੀਂ ਨਹੀਂ, ਅਸੀਂ ਚੌਂਕੀ ਨਹੀਂ ਲਾਉਂਦੇ।
ਕੋਈ ਇਹਨਾਂ ਦਾ ਇਲਾਜ ਹੈਗਾ ਤੁਹਾਡੇ ਕੋਲ? ਹੈਗੀ ਕੋਈ ਕਰਾਮਾਤ? ਹੋ ਸਕਦਾ ਜੀ ਕਿਸੇ।
ਦੇਖੋ ਜੀ, ਸਾਡੇ ਸਾਡੇ ਕੋਲੇ ਕੋਈ ਕਰਾਮਾਤ ਨਹੀਂ, ਅਸੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਰੱਬ, ਅਸੀਂ ਕੁਛ ਨਹੀਂ
ਚਲੋ ਭੈਣੇ, ਸਭ ਤੋਂ
ਠੀਕ ਹੋ ਗਿਆ ਭੈਣੇ,
ਹੈਗੇ,
ਵੱਡੀਆਂ ਗੱਲਾਂ ਵੀ
ਲੱਗ ਗਿਆ ਭੈਣੇ ਪਤਾ ਸੁਣੋ।
ਅਸੀਂ ਕੁਛ ਨਹੀਂ ਹੈਗੇ।
ਧਰਮ ਦੀ ਆੜ ਵਿੱਚ ਨਾ।
ਹੋ ਗਿਆ ਚੈਨਲ।
ਚੈਨਲ ਹੋ ਗਿਆ।
ਕੋਈ ਹੋਰ ਕੁਝ ਪੁੱਛਣਾ ਤੁਸੀਂ ਤਾਂ ਉਹ ਪੁੱਛ ਸਕਦੇ।
ਹਾਂ, ਹੁਣ ਪੁੱਛ ਸਕਦੇ ਹੋ।
ਅਸੀਂ ਬੈਠ ਜਾਂਦੇ ਆ, ਜੇ ਦੱਸਣਾ ਇਹਨਾਂ ਨੂੰ ਦੱਸ ਦਿਓ।
ਇੱਕ ਗੱਲ ਹੋਰ ਸੁਣ ਲਓ ਬੀਬੀ, ਵੇਖ ਤੇਰਾ ਅੰਮ੍ਰਿਤ ਛਕਿਆ ਨਹੀਂ ਉਹ ਪਰਲੀ ਬੀਬੀ ਦਾ, ਤੇ ਤੂੰ ਸਾਡੀ ਨਾ ਦਾਦੀਆਂ ਵਰਗੀਆਂ, ਨਾਨੀਆਂ ਵਰਗੀ, ਮੇਰੀ ਮਾਂ ਮੇਰੀਏ, ਅਸ ਅਸ ਤੂੰ ਵੀ ਨਾ ਤੇਰੇ ਵੀ ਦਾੜਾ ਰੱਖਿਆ।
ਹੋਏ ਮੜੇ ਸਾਈਡ ਤੇ।
ਇਹ ਨਾ ਸਿੱਖੀ ਗੁਰੂ ਅਮਰਦਾਸ ਮਹਾਰਾਜ ਦੀ ਹੈ। ਇਹ ਸਿੱਖੀ ਨੂੰ ਲੈ ਕੇ ਢੌਂਗੀ ਸਾਧਾਂ ਦੇ ਪੈਰਾਂ ਵਿੱਚ ਨਾ ਵਿਛੋ, ਤੇ ਜਿਹੜੇ ਗੁਰੂ ਵਾਲੇ ਅੰਮ੍ਰਿਤ ਛਕ ਕੇ ਗਾਤਰੇ ਪਾ ਕੇ ਇਹਨਾਂ ਢੌਂਗੀ ਬਾਬਿਆਂ ਦੇ ਪੈਰਾਂ 'ਚ ਬਹਿੰਦੇ ਆ, ਅਸੀਂ ਛੱਡਣੇ ਉਹ ਵੀ ਨਹੀਂ। ਸੁਣ ਲਓ, ਗੁਰੂ ਰਾਮਦਾਸ ਮਹਾਰਾਜ ਦੇ ਲੜ ਲੱਗੋ। ਕੋਈ ਕਿਸੇ ਇਸ਼ਟ ਪੀਰ ਨੂੰ ਮੰਨਦਾ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਸੇ ਨੂੰ ਰੋਕ ਨਹੀਂ ਰਹੇ। ਜੋਤ ਲਾਓ, ਧੂਪ ਲਾਓ, ਆਪਦੇ ਰਸਮਾਂ ਦੇ ਦੁਆਰਾ ਅਰਦਾਸ ਕਰੋ, ਰਸਮਾਂ ਦੇ ਦੁਆਰਾ ਅਰਦਾਸ ਕਰੋ, ਇਹੋ ਜਿਹੇ ਢੌਂਗੀ ਬਾਬਿਆਂ ਤੋਂ ਬਚੋ।
ਹੈਲੋ,
ਅੱਗੇ ਦੱਸੋ, ਦੱਸੋ ਬੀਬੀ ਇਹਨਾਂ ਨੂੰ ਵੀ ਅੱਗੇ ਤੋਂ
ਬਸ ਦੱਸਤਾ ਜੀ।
ਦੱਸ ਤਾਂ ਦਿੱਤਾ ਬਾਈ, ਕਹਿ ਤਾਂ ਦਿੱਤਾ ਹੁਣ, ਕਹਿ ਤਾਂ।
ਠੀਕ ਹੈ, ਉਹਨਾਂ ਸੰਗਤ ਨੂੰ ਕਹੋ। ਸੋ ਮੇਰੇ ਭੈਣੋ ਮਾਤਾਓ, ਤੁਸੀਂ ਉਹਨਾਂ ਦੇ ਵਾਰਸੋਂ ਜਿਹੜੀਆਂ ਬੀਬੀਆਂ ਨੇ ਬੰਦ-ਬੰਦ ਕਟਵਾ ਕੇ ਆਪਣੇ ਬੱਚਿਆਂ ਦੇ ਮਤਲਬ ਗਲਾਂ ਵਿੱਚ ਹਾਰ ਪਾ ਕੇ ਵੀ ਉਹਨਾਂ ਨੇ ਧਰਮ ਨਹੀਂ ਤਿਆਗਿਆ, ਠੀਕ ਹੈ? ਤੇ ਤੁਸੀਂ ਇੱਕ ਥੋੜੀ ਜਿਹੀ ਕੋਈ ਬਿਮਾਰੀ, ਸਾਡਾ ਵੀ ਕੁਝ, ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਹੁਣ ਮੈਂ ਵੀ
ਬਾਈ ਰਾਜੂ, ਬਾਬਾ ਜੀ ਕਰ।
ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਇੰਨਾ ਵੱਧਣਾ ਕਈ ਵਾਰੀ ਬਹੁਤ ਵੀ ਸੋ ਭੈਣੋ, ਤੁਸੀਂ ਇਹ ਪਖੰਡਣ ਹੈ, ਬਸ ਪਹਿਲੀ ਵਾਰ ਸਾਨੂੰ ਪਤਾ ਲੱਗਿਆ, ਠੀਕ ਹੈ? ਚਲੋ ਗੁਰੂ ਦੇ ਲੜ ਲੱਗੋ। ਕਿਹੜੀ ਗੱਲ ਦੇਖੋ, ਇਲਾਜ ਕਈ ਕਈ ਬਿਮਾਰੀ ਦਾ ਇਲਾਜ ਹੈ, ਕਈ ਘਰ ਇਹੋ ਜਿਹੇ ਨੇ ਉਹ ਇਲਾਜ।